ਹੈਲੋ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਬਾਈ ਜੀ, ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਫੀਡ ਦੇ ਬਾਰੇ ਪੂਰੀ ਜਾਣਕਾਰੀ ਦਵਾਂਗੇ ਕਿ ਫੀਡ ਆਪਾਂ ਨੂੰ ਕਿੰਨੀ ਪਾਉਣੀ ਚਾਹੀਦੀ ਆ, ਕਿਵੇਂ ਪਾਉਣੀ ਚਾਹੀਦੀ ਆ, ਤੇ ਰੇਟ ਵੀ ਦੱਸਾਂਗੇ ਫੀਡ ਦਾ, ਕਿੰਨੇ ਕੁ ਤੱਕ ਦੀ ਕਿਹੜੀ ਵਾਲੀ ਫੀਡ ਆਪਾਂ ਨੂੰ ਮਿਲ ਜਾਂਦੀ ਆ, ਤੇ ਨਾਲ ਆਪਾਂ ਹੋਰ ਕੀ ਪਾ ਸਕਦੇ ਹਾਂ। ਕੁਝ ਗੱਲਾਂ ਹੋਣਗੀਆਂ ਜਿਹੜੀਆਂ ਵੀ ਉਹ ਮੈਂ ਸਾਰੀਆਂ ਇਸ ਵੀਡੀਓ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰੂੰਗਾ। ਬਾਕੀ ਮੈਂ ਵੀਡੀਓ ਸ਼ੁਰੂ ਕਰਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸਦਾ ਕਿ ਮੈਂ ਪੰਜਾਬ ਪਟਿਆਲਾ ਤੋਂ ਪੋਲਟਰੀ ਫਾਰਮਿੰਗ ਕਰਦਾ। ਤੁਸੀਂ ਕਿਹੜੀ ਜਗ੍ਹਾ ਤੋਂ ਪੋਲਟਰੀ ਫਾਰਮਿੰਗ ਕਰਦੇ ਹੋ ਜਾਂ ਸ਼ੁਰੂ ਕਰਨਾ ਚਾਹੁੰਦੇ ਹੋ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਬਾਈ ਜੀ। ਤੇ ਬਾਈ ਜੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਆਪਾਂ ਜਦੋਂ ਵੀ ਆਪਣੇ ਫਾਰਮ ਦੇ ਵਿੱਚ ਇੱਕ ਦਿਨ ਦੇ ਬਰਡ ਲੈ ਕੇ ਆਉਂਦੇ ਹਾਂ, ਇੱਕ ਦਿਨ ਦਾ ਚੂਚਾ ਲੈ ਕੇ ਆਉਂਦੇ ਹਾਂ, ਉੱਥੋਂ ਤੋਂ ਆਪਾਂ ਫੀਡ ਸ਼ੁਰੂ ਕਰਵਾਵਾਂਗੇ। ਵੈਕਸੀਨ ਵਗੈਰਾ ਜਾਂ ਹੋਰ ਦਵਾਈਆਂ ਦਾ ਮੈਂ ਨਹੀਂ ਦੱਸੂੰਗਾ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ। ਤਾਂ ਮੈਂ ਕੋਸ਼ਿਸ਼ ਕਰੂੰਗਾ ਇਸੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਦੱਸਾਂ। ਤਾਂ ਬਾਈ ਜੀ, ਗੱਲ ਕਰਦੇ ਹਾਂ, ਜਦੋਂ ਵੀ ਆਪਾਂ ਬਰਡ ਲੈ ਕੇ ਆਉਂਦੇ ਹਾਂ ਤਾਂ ਪਹਿਲੇ ਦਿਨ ਤੋਂ ਲੈ ਕੇ ਆਪਾਂ ਨੇ ਇੱਕ ਦਿਨ ਦੇ ਬੱਚੇ ਤੋਂ ਲੈ ਕੇ ਪੰਦਰਾਂ ਦਿਨ ਤੱਕ ਆਪਾਂ ਲਗਾਤਾਰ ਸਟਾਰਟਰ ਫੀਡ ਪਾਉਣੀ ਹੁੰਦੀ ਆ, ਜਿਹੜੀ ਕਿ ਨਾ ਸੌਰੀ ਪ੍ਰੀ ਸਟਾਰਟਰ ਫੀਡ ਪਾਉਣੀ ਹੁੰਦੀ ਆ, ਜਿਹੜੀ ਕਿ ਤੁਹਾਡੇ ਨਾਲ ਲੱਗਦੇ ਕਿਸੇ ਵੀ ਫੀਡ ਮਿਲ ਤੋਂ ਮਿਲ ਸਕਦੇ, ਜਿੱਥੋਂ ਮਿਲਦੇ ਨੇ, ਜਾਂ ਫਿਰ ਬੱਚੇ ਜਿੱਥੋਂ ਮਿਲਦੇ ਨੇ ਉੱਥੇ ਤੁਸੀਂ ਜਾ ਕੇ ਪਤਾ ਕਰ ਸਕਦੇ ਹੋ ਕਿ ਫੀਡ ਕਿੱਥੋਂ ਮਿਲਦੀ ਆ, ਤੁਹਾਨੂੰ ਪ੍ਰੋਪਰ ਮਿਲ ਪਤਾ ਲੱਗ ਜੂਗਾ। ਅਤੇ ਉਸ ਤੋਂ ਇਲਾਵਾ ਰੇਟ ਦੀ ਗੱਲ ਕਰੀਏ, ਇਹ ਰੇਟ ਥੋੜ੍ਹਾ ਜਿਹਾ ਜ਼ਿਆਦਾ ਮਹਿੰਗਾ ਹੁੰਦਾ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਜਿਹੜੇ ਹੁੰਦੇ ਨੇ ਮੈਡੀਸਨ ਵਗੈਰਾ ਅਤੇ ਹੋਰ ਕਈ ਚੀਜ਼ਾਂ ਤੱਤ ਵੱਧ ਹੁੰਦੇ ਨੇ, ਤਾਂ ਕਰਕੇ ਥੋੜ੍ਹੀ ਜਿਹੀ ਫੀਡ ਮਹਿੰਗੀ ਹੁੰਦੀ ਹੈ। ਇਹ ਫੀਡ ਦੀ ਗੱਲ ਕਰਾਂ ਭਾਜੀ, ਇਹ ਅਠਾਰਾਂ ਉੱਨੀ ਸੌ ਰੁਪਏ ਦੇ ਕਰੀਬ ਕਰੀਬ ਆਪਾਂ ਨੂੰ ਇਹ ਪੈ ਜਾਂਦੀ ਆ, ਅਠਾਰਾਂ ਸਾਢੇ ਅਠਾਰਾਂ ਸੌ ਤੱਕ। ਪਰ ਕਈ ਜਗ੍ਹਾ 'ਤੇ ਇਹ ਬਾਈ ਸੌ ਜਾਂ ਇਸ ਤਰੀਕੇ ਨਾਲ ਰੇਟ ਵੀ ਮਿਲ ਜਾਂਦਾ, ਪਰ ਇਹਦਾ ਅਸਲੀ ਰੇਟ ਦੋ ਕੁ ਹਜ਼ਾਰ ਤੱਕ ਹੀ ਹੁੰਦਾ, ਇੱਦੋਂ ਜ਼ਿਆਦਾ ਨਹੀਂ ਹੁੰਦਾ। ਅਤੇ ਦੋ ਹਜ਼ਾਰ ਦੇ ਵਿੱਚ ਆਪਾਂ ਨੂੰ ਪੰਜਾਹ ਕਿੱਲੋ ਫੀਡ ਦਾ ਇੱਕ ਥੈਲਾ ਮਿਲ ਜਾਂਦਾ। ਮੈਂ ਪੰਜਾਹ ਕਿੱਲੋ ਦੀ ਫੀਡ ਦੇ ਇੱਕ ਥੈਲੇ ਦੀ ਗੱਲ ਦੱਸੂੰਗਾ ਅਤੇ ਉਹਦਾ ਹੀ ਰੇਟ ਦੱਸੂੰਗਾ। ਉਸ ਤੋਂ ਬਾਅਦ ਬਾਈ, ਜਦ ਪੰਦਰਾਂ ਦਿਨ ਦੇ ਆਪਣੇ ਚਿਕਸ ਹੋ ਜਾਂਦੇ ਨੇ, ਉਹਨਾਂ ਨੂੰ ਆਪਾਂ ਨੇ ਲਗਾਤਾਰ ਦੋ ਮਹੀਨੇ ਉਹਨਾਂ ਨੂੰ ਸਟਾਰਟਰ ਫੀਡ ਪਾਉਣੀ ਹੁੰਦੀ ਆ। ਸਟਾਰਟਰ ਫੀਡ ਦਾ ਮਤਲਬ ਇਹ ਹੁੰਦਾ ਕਿ ਜਦੋਂ ਵੀ ਇਹ ਬੱਚੇ ਵੱਡੇ ਹੁੰਦੇ ਨੇ ਤਾਂ ਇਹਨਾਂ ਦੀ ਗਰੋਥ ਦੇ ਲਈ ਨਾ, ਵਧਣ ਫੁੱਲਣ ਦੇ ਲਈ ਇਹਨਾਂ ਨੂੰ ਬਹੁਤ ਵਧੀਆ ਮੰਨੀ ਜਾਂਦੀ ਆ। ਸਟਾਰਟਰ ਫੀਡ ਲਗਾਤਾਰ ਆਪਾਂ ਦੋ ਮਹੀਨੇ ਪਾਉਂਦੇ ਹਾਂ ਅਤੇ ਨਾਲ ਹੋਰ ਕਈ ਮਲਟੀਵਿਟਾਮਿਨ ਜਾਂ ਆਪਾਂ ਪਾ ਸਕਦੇ ਹਾਂ, ਕੈਲਸ਼ੀਅਮ ਵਗੈਰਾ, ਜਾਂ ਕੁਦਰਤੀ ਤੌਰ 'ਤੇ ਆਪਾਂ ਇੱਦਾਂ ਦੇ ਬੂਟੇ ਦੇ ਸਕਦੇ ਹਾਂ ਇਹਨਾਂ ਨੂੰ ਜਿਨ੍ਹਾਂ ਦੇ ਵਿੱਚ ਕੁਦਰਤੀ ਤੱਤ ਹੁੰਦੇ ਨੇ, ਨਿਊਟ੍ਰੀਸ਼ਨ ਹੁੰਦੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਜਦੋਂ ਆਂਡੇ ਵਾਸਤੇ ਮੁਰਗੀ ਪਾਲਣ ਕਰਨਾ, ਫਿਰ ਆਪਾਂ ਫੀਡ ਦੀ ਬਦਲੀ ਹੋ ਜਾਂਦੀ ਹੈ। ਨਹੀਂ ਤਾਂ ਜੇ ਮਾਸ ਵਾਸਤੇ ਕਰਨਾ ਤਾਂ ਆਪਾਂ ਸਟਾਰਟਰ ਫੀਡ ਨਾਲ ਹੀ ਇਹਨਾਂ ਨੂੰ ਪਾਲਦੇ ਹਾਂ, ਕਿਉਂਕਿ ਉਹ ਵਜ਼ਨ ਛੇਤੀ ਵਧਾਉਂਦੀ ਆ ਅਤੇ ਇਹਨਾਂ ਨੂੰ ਵੱਡੇ ਛੇਤੀ ਕਰਦੀ ਆ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਨੇ ਆਂਡੇ ਵਾਸਤੇ ਮੁਰਗੀ ਪਾਲਣ ਕਰਨਾ ਆ, ਫਿਰ ਆਪਾਂ ਨੇ ਨਾ ਇਹਨਾਂ ਨੂੰ ਮੰਨ ਕੇ ਚੱਲੋ ਚੌਥੇ ਮਹੀਨੇ ਤੋਂ ਬਾਅਦ, ਜਦ ਇਹ ਚਾਰ ਮਹੀਨਿਆਂ ਦੇ ਹੋ ਗਏ ਬਰਡਸ, ਫਿਰ ਆਪਾਂ ਨੇ ਇਹਨਾਂ ਨੂੰ ਗਰੋਵਰ ਫੀਡ ਫੀਡ ਸ਼ੁਰੂ ਕਰ ਦੇਣੀ ਆ। ਗਰੋਵਰ ਫੀਡ ਦੀ ਗੱਲ, ਸੌਰੀ, ਸਟਾਰਟਰ ਫੀਡ ਦੀ ਮੈਂ ਰੇਟ ਦੱਸਣਾ ਭੁੱਲ ਗਿਆ। ਸਟਾਰਟਰ ਫੀਡ ਦਾ ਸਤਾਰਾਂ ਸਾਢੇ ਸਤਾਰਾਂ ਸੌ ਦੇ ਕਰੀਬ ਹੁੰਦਾ। ਜਿਹੜੀ ਗਰੋਵਰ ਫੀਡ ਹੁੰਦੀ ਹੈ ਬਾਈ ਜੀ, ਉਹ ਉਹ ਚੌਦਾਂ ਸੌ ਰੁਪਏ ਤੱਕ ਆ ਜਾਂਦੀ ਆ। ਗਰੋਵਰ ਫੀਡ ਦਾ ਰੇਟ ਚੌਦਾਂ ਸਾਢੇ ਚੌਦਾਂ ਸੌ ਤੱਕ ਹੋ ਸਕਦਾ, ਪੰਜਾਹ ਸੌ ਉੱਤੇ ਥੱਲੇ ਹੋ ਸਕਦਾ, ਪਰ ਜ਼ਿਆਦਾ ਵੀ ਉੱਪਰ ਥੱਲੇ ਨਹੀਂ ਹੋ ਸਕਦਾ, ਇੰਨਾ ਕੁ ਹੁੰਦਾ ਆ। ਬਾਕੀ ਜੇ ਤੁਹਾਨੂੰ ਜ਼ਿਆਦਾ ਮਿਲ ਰਿਹਾ ਤਾਂ ਤੁਸੀਂ ਜਗ੍ਹਾ ਚੇਂਜ ਕਰਕੇ ਅਲੱਗ ਤੋਂ ਲੈ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਬਾਈ ਜੀ, ਜਦੋਂ ਆਂਡੇ ਦੇਣ ਦੀ ਅਵਸਥਾ 'ਤੇ ਆਉਂਦੀ, ਆਪਾਂ ਇੱਕ ਮਹੀਨਾ ਲਗਾਤਾਰ ਇਹਨਾਂ ਨੂੰ ਪਾਵਾਂਗੇ। ਪੰਜ ਸਾਢੇ ਪੰਜ ਮਹੀਨੇ ਤੋਂ ਬਾਅਦ ਕਰੀਬ ਕਰੀਬ ਇਹ ਆਂਡੇ 'ਤੇ ਮੁਰਗੀ ਆ ਜਾਂਦੀ ਆ। ਕਈ ਵਾਰੀ ਛੇ ਮਹੀਨੇ ਵੀ ਲਾ ਦਿੰਦੀ ਆ, ਕੋਈ ਨਾ ਕੋਈ ਨਿਊਟ੍ਰੀਸ਼ਨ ਦੀ ਕਮੀ ਜਾਂ ਖੁਰਾਕ ਦੀ ਕਮੀ ਰਹਿ ਜੇ। ਫਿਰ ਉਹਦੇ ਵਿੱਚ ਆਪਾਂ ਨੇ ਕੀ ਕਰਨਾ ਹੁੰਦਾ, ਉਦੋਂ ਆਪਾਂ ਇਹਨਾਂ ਨੂੰ ਲੇਅਰ ਫੀਡ, ਯਾਨੀ ਕਿ ਆਂਡੇ ਵਾਲੀ ਫੀਡ ਜਿਹਨੂੰ ਕਹਿੰਦੇ ਆ, ਉਹ ਆਪਾਂ ਨੇ ਸ਼ੁਰੂ ਕਰ ਦੇਣੀ ਆ। ਬਾਈ ਜੀ, ਆਂਡੇ ਵਾਲੀ ਫੀਡ ਦੀ ਗੱਲ ਕਰਾਂ, ਉਹਦਾ ਵੀ ਸੇਮ ਰੇਟ ਹੁੰਦਾ। ਉਹ ਕਦੇ ਚੌਦਾਂ ਸੌ ਤੀਹ ਦੀ ਮਿਲ ਜਾਂਦੀ ਹੈ, ਕਦੇ ਚੌਦਾਂ ਸੌ ਦੀ ਮਿਲ ਜਾਂਦੀ ਹੈ, ਕਦੇ ਤੇਰਾਂ ਸਾਢੇ ਤੇਰਾਂ ਸੌ, ਬਸ ਇਹਦੇ ਕਰੀਬ ਸੌ ਉੱਤੇ ਥੱਲੇ ਹੁੰਦਾ। ਸਰਦੀਆਂ ਦੇ ਵਿੱਚ ਰੇਟ ਵੱਧ ਜਾਂਦਾ, ਗਰਮੀਆਂ ਦੇ ਵਿੱਚ ਥੋੜ੍ਹਾ ਘੱਟ ਜਾਂਦਾ। ਰੇਟ ਸੌ ਪੰਜਾਹ ਉੱਤੇ ਥੱਲੇ ਹੁੰਦਾ ਰਹਿੰਦਾ ਅਤੇ ਇੰਨੇ ਕੁ ਤੱਕ ਆਪਾਂ ਪਾ ਸਕਦੇ ਹਾਂ। ਇਸੇ ਤਰੀਕੇ ਦੇ ਨਾਲ ਬਾਈ ਜੀ, ਆਪਾਂ ਜਿੰਨੇ ਵੀ ਜਿੰਨੇ ਵੀ ਬਰਡ ਰੱਖਣੇ ਨੇ, ਆਪਾਂ ਫੀਡ ਪਾ ਸਕਦੇ ਹਾਂ। ਬਾਕੀ ਗੱਲ ਕਰਾਂ, ਜਦੋਂ ਵੀ ਮੁਰਗੀ ਅੰਡੇ ਦੇ ਉੱਤੇ ਆਉਂਦੀ ਆ, ਤਾਂ ਉਹ ਮੁਰਗੀ ਦੀ ਗੱਲ ਕਰੀਏ, ਇੱਕ ਦਿਨ ਦੀ ਖੁਰਾਕ ਦੀ ਗੱਲ ਕਰੀਏ ਲੇਅਰ ਫੀਡ ਦੀ, ਸੌ ਤੋਂ ਲੈ ਕੇ ਇੱਕ ਸੌ ਪੰਜ ਜਾਂ ਇੱਕ ਸੌ ਦਸ ਗ੍ਰਾਮ ਇੱਕ ਬਰਡ ਦੀ ਇੱਕ ਦਿਨ ਦੀ ਖੁਰਾਕ ਹੁੰਦੀ ਹੈ ਜੀ। ਉਸ ਤੋਂ ਬਾਅਦ ਜਿੰਨੇ ਵੀ ਤੁਸੀਂ ਬਰਡ ਰੱਖੇ ਨੇ, ਉਹਦੇ ਨਾਲ ਤੁਸੀਂ ਗੁਣਾ ਕਰਕੇ ਤੁਸੀਂ ਆਪਣਾ ਦੇਖ ਸਕਦੇ ਹੋ ਵੀ ਤੁਹਾਡੇ ਫਾਰਮ ਦੇ ਵਿੱਚ ਕਿੰਨੀ ਫੀਡ ਲੱਗਣ ਵਾਲੀ ਆ। ਬਾਕੀ ਜੇ ਗੱਲ ਕਰੀਏ ਇੱਕ ਦਿਨ ਤੋਂ ਲੈ ਕੇ ਆਂਡੇ ਤੱਕ ਦੀ ਗੱਲ ਕਰੀਏ ਤਾਂ ਕਿੰਨਾ ਖਰਚਾ ਆਉਂਦਾ ਫੀਡ ਦਾ, ਉਹਦੇ ਬਾਰੇ ਵੀ ਮੈਂ ਦੱਸ ਦਿੰਦਾ। ਤਾਂ ਬਾਈ, ਜਦੋਂ ਇੱਕ ਦਿਨ ਦੇ ਆਪਾਂ ਬੱਚੇ ਲੈ ਕੇ ਆਉਂਦੇ ਹਾਂ, ਵਿੱਚ ਹੀ ਬੱਚਿਆਂ ਦਾ ਰੇਟ ਅਤੇ ਵਿੱਚ ਹੀ ਟਰਾਂਸਪੋਰਟ ਇਸ਼ੂ, ਵਿੱਚ ਹੀ ਮੈਡੀਕਲ, ਵਿੱਚ ਹੀ ਫੀਡਿੰਗ ਕੋਸਟ, ਕਿਉਂਕਿ ਅੱਸੀ ਨੱਬੇ ਪਰਸੈਂਟ ਜਿਹੜਾ ਖਰਚਾ ਆਉਂਦਾ ਫੀਡ ਦੇ ਉੱਤੇ ਆਉਂਦਾ ਬਾਈ। ਤਾਂ ਮੇਨ ਮੇਨ ਮੈਂ ਫੀਡ ਦੇ ਉੱਤੇ ਦੱਸ ਦਿੰਦਾ, ਪਰ ਇਹਨਾਂ ਦੇ ਵਿੱਚ ਬੱਚੇ ਵੀ ਲਾ ਲਈਏ ਤਾਂ ਇੱਕ ਬਰਡ ਦੀ ਗੱਲ ਕਰੀਏ ਤਾਂ ਸਾਢੇ ਤਿੰਨ ਸੌ, ਤਿੰਨ ਸੌ ਜਾਂ ਸਾਢੇ ਤਿੰਨ ਸੌ ਦੇ ਕਰੀਬ ਕਰੀਬ ਇੱਕ ਜਿਹੜਾ ਆਪਣਾ ਬਰਡ ਦੇ ਉੱਤੇ ਖਰਚਾ ਆ ਜਾਂਦਾ। ਜੇ ਤੁਸੀਂ ਕੰਮ ਸ਼ੁਰੂ ਕਰਨਾ ਆਂਡਿਆਂ ਵਾਸਤੇ, ਤਾਂ ਤੁਸੀਂ ਇਸ ਹਿਸਾਬ ਨਾਲ ਆਪਣਾ ਬਜਟ ਦੇਖ ਕੇ ਬਰਡ ਪਾਲ ਸਕਦੇ ਹੋ। ਜਿੰਨਾ ਤੁਹਾਡਾ ਤੁਸੀਂ ਮਹੀਨੇ ਦਾ ਕੱਢ ਕੇ ਇਹਨਾਂ ਨੂੰ ਫੀਡ ਖਵਾ ਸਕਦੇ ਹੋ, ਉਹ ਤੁਸੀਂ ਕੱਢ ਕੇ ਪਾਲ ਸਕਦੇ ਹੋ, ਤੁਹਾਨੂੰ ਆਪੇ ਰਿਜ਼ਲਟ ਸਾਹਮਣੇ ਆ ਜਾਊਗਾ, ਠੀਕ ਹੈ ਜੀ। ਅਤੇ ਬਾਕੀ ਕਈ ਵੀਰ ਹੁਣ ਕਹਿੰਦੇ ਹੁੰਦੇ ਨੇ ਮਾਸ ਵਾਸਤੇ ਪੋਲਟਰੀ ਫਾਰਮਿੰਗ ਕਰਨੀ ਆ, ਤਾਂ ਮਾਸ ਵਾਸਤੇ ਪੋਲਟਰੀ ਫਾਰਮਿੰਗ ਕਰਨ ਦੇ ਲਈ ਨਾ ਬਾਈ ਜੀ ਇੱਕ ਚੀਜ਼ ਹੋ ਸਕਦੀ ਆ। ਤੁਸੀਂ ਨਾ ਖਰਚਾ ਕਿੰਨਾ ਆਉਣਾ, ਸੌਰੀ ਉਹ ਦੱਸਣਾ ਸੀ ਮੈਂ। ਖਰਚੇ ਦੀ ਗੱਲ ਕਰਾਂ ਬਾਈ ਜੀ, ਹੁਣ ਜਦੋਂ ਮਾਸ ਵਾਸਤੇ ਕਰਦੇ ਹਾਂ ਤਾਂ ਮੰਨ ਕੇ ਚੱਲੋ ਦੋ ਕਿੱਲੋ ਦਾ ਜੇ ਬਰਡ ਕਰਨਾ ਤਾਂ ਚਾਰ ਜਾਂ ਸਾਢੇ ਚਾਰ ਕਿੱਲੋ ਫੀਡ ਇੱਕ ਬਰਡ ਨੂੰ ਲੱਗਦੀ ਹੁੰਦੀ ਹੈ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਤੁਹਾਡਾ ਬਰਡ ਹੈ ਜਿਹੜਾ ਦੋ ਕਿੱਲੋ ਦਾ ਹੋ ਜਾਊਗਾ। ਅਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇ ਕਿਸੇ ਦਾ ਕੋਈ ਸਵਾਲ ਹੁੰਦਾ, ਕਮੈਂਟ ਕਰਕੇ ਜ਼ਰੂਰ ਪੁੱਛਿਓ। ਅੱਜ ਦੀ ਵੀਡੀਓ ਦੇ ਵਿੱਚ ਮੈਂ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।